ਮੈਂ ਅੱਜ ਇੱਥੋਂ ਇਸ ਸਟੇਜ ਉੱਤੋਂ ਇਸ ਗੱਲ ਦਾ ਇਕਰਾਰਨਾਮਾ ਪੰਜਾਬ ਦੇ ਲੋਕਾਂ ਨਾਲ ਕਰਨਾ, ਪ੍ਰਮਾਤਮਾ ਮਿਹਰ ਕਰੇ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਭੰਗੜੇ ਤੇ ਗਿੱਧੇ ਪਹਿਲੇ ਵੀ ਕਾਂਗਰਸ ਨੇ ਸ਼ੁਰੂ ਕਰਵਾਏ ਸੀ। ਮੈਨੂੰ ਖੁਸ਼ੀ ਹੋਈ, ਬਹੁਤ ਦੇਰ ਤੋਂ ਬਾਅਦ ਮੌਕਾ ਮਿਲਿਆ ਤਰਨਤਾਰਨ ਚੰਗੀ ਤਰ੍ਹਾਂ ਆਉਣ ਦਾ। ਪਹਿਲੇ ਬਾਈਪਾਸ ਤੋਂ ਹੀ ਬਾਹਰ ਅੱਗੇ ਨਿਕਲ ਜਾਂਦੇ ਰਹੇ ਆ। ਜ਼ਿਲ੍ਹਾ ਵੀ ਕਾਂਗਰਸ ਦੀ ਸਰਕਾਰ 'ਚ ਅਸੀਂ ਤਰਨਤਾਰਨ ਬਣਾਇਆ। ਹੁਣ ਵਧੀਆ ਇੱਕ ਸ਼ਹਿਰ ਦਾ ਸ਼ੇਪ ਤਰਨਤਾਰਨ ਲੈ ਰਿਹਾ, ਸ਼ੋਰੂਮ ਵੀ ਨੇ, ਦੁਕਾਨਾਂ ਵੀ ਵਧੀਆ ਨੇ, ਦੁਕਾਨਾਂ ਤੇ ਚਹਿਲ ਪਹਿਲ ਵੀ ਚੰਗੀ ਸੀ। ਅੱਜ ਸਾਰਿਆਂ ਨਾਲੋਂ ਵੱਡੀ ਅੱਜ ਸਮੁੱਚੇ ਪੰਜਾਬ ਦੇ ਵਿੱਚ ਤੇ ਬਾਰਡਰ ਬੈਲਟ ਦੇ ਵਿੱਚ ਇਹ ਲੋਕਾਂ ਦੇ ਦਿਮਾਗ ਤੇ ਗੱਲ ਹੈ ਕਿ ਇਹ ਜਿਹੜਾ ਇਸ ਟਾਈਮ ਨਵਾਂ ਗੈਂਗਸਟਰਸ ਦਾ ਰਾਜ ਆਇਆ, ਇਹ ਜਿਹੜੇ ਵੱਡੇ ਪੈਮਾਨੇ ਤੇ ਲੋਕਾਂ ਨੂੰ ਫਿਰੌਤੀਆਂ ਆ ਰਹੀਆਂ ਨੇ, ਉਹ ਚਾਹੁੰਦੇ ਸਾਨੂੰ ਰਾਹਤ ਦਵਾਈ ਜਾਏ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਮੇਰੇ ਵੀਰੋ, ਅੱਜ ਵਿਸ਼ੇਸ਼ ਤੌਰ ਤਰਨਤਾਰਨ ਅਸੈਂਬਲੀ ਹਲਕੇ ਦੇ ਹਰ ਭਰਾ ਨੂੰ ਮੈਂ ਗੁਜ਼ਾਰਿਸ਼ ਕਰੂੰਗਾ, ਮੈਨੂੰ ਪਤਾ ਤੁਹਾਨੂੰ ਡਰ ਵੀ ਹੈ ਤੇ ਤੁਹਾਨੂੰ ਖੌਫ ਵੀ। ਅਸੀਂ ਕਹਿੰਦੇ ਆ ਭਾਵੇਂ ਸਾਡੇ ਝੰਡੇ ਨਾ ਲਾਓ, ਅਸੀਂ ਤੁਹਾਨੂੰ ਆਪਣੇ ਬਹੁਤ ਵੱਡੇ ਇਕੱਠਾਂ 'ਚ ਵੀ ਨਹੀਂ ਸੱਦਣਾ ਚਾਹੁੰਦੇ, ਬਟ ਇੱਕ ਫੈਸਲਾ ਜ਼ਰੂਰ ਕਰ ਲਓ ਕਿ ਅਸੀਂ ਆਹ ਜਿਹੜੀ ਵੋਟ ਹੈ ਇਸ ਟਾਈਮ ਤਰਨਤਾਰਨ ਅਸੈਂਬਲੀ ਹਲਕੇ ਦੀ, ਇਹਨੇ ਆਂਦੀ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਹੈ ਉਹਦੀ ਨੀਂਹ ਬੰਨ੍ਹਣੀ, ਉਹਦਾ ਰਸਤਾ ਵਿਖਾਣਾ ਕਿ ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਸੀਂ ਕਿਸ ਕਿਸਮ ਦੇ ਲੋਕ ਘੱਲਣਾ ਚਾਹੁੰਦੇ ਹਾਂ। ਵਿਧਾਨ ਸਭਾ ਕਾਨੂੰਨ ਬਣਾਉਣ ਵਾਸਤੇ ਮੇਰੇ ਵੀਰੋ, ਇਹ ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ ਹੈ। ਉਹਨਾਂ ਵਾਸਤੇ ਜਿਹੜੀ ਜਗ੍ਹਾ ਬਣੀ ਹੈ, ਤੁਹਾਨੂੰ ਵੀ ਪਤਾ ਕਾਨੂੰਨ ਤੋੜਨ ਵਾਲਿਆਂ ਵਾਸਤੇ ਕਿਹੜੀ ਜਗ੍ਹਾ ਬਣਾਈ ਹੈ ਸਰਕਾਰ ਨੇ, ਉਹਨਾਂ ਵਾਸਤੇ ਉਹ ਜਗ੍ਹਾ। ਕਾਨੂੰਨ ਬਣਾਉਣ ਵਾਲਿਆਂ ਵਾਸਤੇ ਵਿਧਾਨ ਸਭਾ। ਹੱਥ ਜੋੜ ਕੇ ਸਾਡੀ ਬੇਨਤੀ ਹੈ ਸਮੁੱਚੇ ਤਰਨਤਾਰਨ ਵਾਲੇ ਭਰਾਵਾਂ ਨੂੰ, ਇਹ ਫਤਵਾ ਅੱਜ ਤੁਸੀਂ ਜਾਰੀ ਕਰਨਾ ਹੈ। ਸਾਰਿਆਂ ਨਾਲੋਂ ਵੱਧ ਪੀੜਤ ਅੱਜ ਤਰਨਤਾਰਨ ਦਾ ਇਹ ਜਿਹੜਾ ਪੁਲਿਸ ਡਿਸਟ੍ਰਿਕਟ ਹੈ ਉਹ ਹੈ, ਉਸ ਤੋਂ ਬਾਅਦ ਨਾਲ ਦੇ ਜ਼ਿਲ੍ਹੇ ਨੇ। ਅਸੀਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਵਾਂਗੇ, ਤੁਸੀਂ ਤਰਨਤਾਰਨ ਦੀ ਅਸੈਂਬਲੀ ਚੋਣ ਸਾਡੇ ਅਜ਼ੀਜ਼ ਕਰਨਵੀਰ ਸਿੰਘ ਬੁਰਜ ਨੂੰ ਤੇ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਜਿਤਾਓ। ਸਰਕਾਰ ਆਂਦੇ ਹੀ ਸਾਡੀ ਟੌਪ ਪ੍ਰਾਇਓਰਿਟੀ ਇਹਨਾਂ ਗੈਂਗਸਟਰਾਂ ਨੂੰ ਨਿਊਟਰਲਾਈਜ਼ ਕਰਨ ਦੀ ਹੋਏਗੀ। ਸਾਡੀ ਪਹਿਲੀ ਵਚਨਬੱਧਤਾ ਤੁਹਾਡੇ ਨਾਲ। ਮੈਂ ਅੱਜ ਇੱਥੋਂ ਇਸ ਸਟੇਜ ਉੱਤੋਂ ਇਸ ਗੱਲ ਦਾ ਇਕਰਾਰਨਾਮਾ ਪੰਜਾਬ ਦੇ ਲੋਕਾਂ ਨਾਲ ਕਰਨਾ, ਪ੍ਰਮਾਤਮਾ ਮਿਹਰ ਕਰੇ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਭੰਗੜੇ ਤੇ ਗਿੱਧੇ ਪਹਿਲੇ ਵੀ ਕਾਂਗਰਸ ਨੇ ਸ਼ੁਰੂ ਕਰਵਾਏ ਸੀ।
ਮੈਨੂੰ ਖੁਸ਼ੀ ਹੋਈ, ਬਹੁਤ ਦੇਰ ਤੋਂ ਬਾਅਦ ਮੌਕਾ ਮਿਲਿਆ ਤਰਨਤਾਰਨ ਚੰਗੀ ਤਰ੍ਹਾਂ ਆਉਣ ਦਾ। ਪਹਿਲੇ ਬਾਈਪਾਸ ਤੋਂ ਹੀ ਬਾਹਰ ਅੱਗੇ ਨਿਕਲ ਜਾਂਦੇ ਰਹੇ ਆ। ਜ਼ਿਲ੍ਹਾ ਵੀ ਕਾਂਗਰਸ ਦੀ ਸਰਕਾਰ 'ਚ ਅਸੀਂ ਤਰਨਤਾਰਨ ਬਣਾਇਆ। ਹੁਣ ਵਧੀਆ ਇੱਕ ਸ਼ਹਿਰ ਦਾ ਸ਼ੇਪ ਤਰਨਤਾਰਨ ਲੈ ਰਿਹਾ, ਸ਼ੋਰੂਮ ਵੀ ਨੇ, ਦੁਕਾਨਾਂ ਵੀ ਵਧੀਆ ਨੇ, ਦੁਕਾਨਾਂ ਤੇ ਚਹਿਲ ਪਹਿਲ ਵੀ ਚੰਗੀ ਸੀ। ਅੱਜ ਸਾਰਿਆਂ ਨਾਲੋਂ ਵੱਡੀ ਅੱਜ ਸਮੁੱਚੇ ਪੰਜਾਬ ਦੇ ਵਿੱਚ ਤੇ ਬਾਰਡਰ ਬੈਲਟ ਦੇ ਵਿੱਚ ਇਹ ਲੋਕਾਂ ਦੇ ਦਿਮਾਗ ਤੇ ਗੱਲ ਹੈ ਕਿ ਇਹ ਜਿਹੜਾ ਇਸ ਟਾਈਮ ਨਵਾਂ ਗੈਂਗਸਟਰਸ ਦਾ ਰਾਜ ਆਇਆ, ਇਹ ਜਿਹੜੇ ਵੱਡੇ ਪੈਮਾਨੇ ਤੇ ਲੋਕਾਂ ਨੂੰ ਫਿਰੌਤੀਆਂ ਆ ਰਹੀਆਂ ਨੇ, ਉਹ ਚਾਹੁੰਦੇ ਸਾਨੂੰ ਰਾਹਤ ਦਵਾਈ ਜਾਏ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਮੇਰੇ ਵੀਰੋ, ਅੱਜ ਵਿਸ਼ੇਸ਼ ਤੌਰ ਤਰਨਤਾਰਨ ਅਸੈਂਬਲੀ ਹਲਕੇ ਦੇ ਹਰ ਭਰਾ ਨੂੰ ਮੈਂ ਗੁਜ਼ਾਰਿਸ਼ ਕਰੂੰਗਾ, ਮੈਨੂੰ ਪਤਾ ਤੁਹਾਨੂੰ ਡਰ ਵੀ ਹੈ ਤੇ ਤੁਹਾਨੂੰ ਖੌਫ ਵੀ। ਅਸੀਂ ਕਹਿੰਦੇ ਆ ਭਾਵੇਂ ਸਾਡੇ ਝੰਡੇ ਨਾ ਲਾਓ, ਅਸੀਂ ਤੁਹਾਨੂੰ ਆਪਣੇ ਬਹੁਤ ਵੱਡੇ ਇਕੱਠਾਂ 'ਚ ਵੀ ਨਹੀਂ ਸੱਦਣਾ ਚਾਹੁੰਦੇ, ਬਟ ਇੱਕ ਫੈਸਲਾ ਜ਼ਰੂਰ ਕਰ ਲਓ ਕਿ ਅਸੀਂ ਆਹ ਜਿਹੜੀ ਵੋਟ ਹੈ ਇਸ ਟਾਈਮ ਤਰਨਤਾਰਨ ਅਸੈਂਬਲੀ ਹਲਕੇ ਦੀ, ਇਹਨੇ ਆਂਦੀ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਹੈ ਉਹਦੀ ਨੀਂਹ ਬੰਨ੍ਹਣੀ, ਉਹਦਾ ਰਸਤਾ ਵਿਖਾਣਾ ਕਿ ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਸੀਂ ਕਿਸ ਕਿਸਮ ਦੇ ਲੋਕ ਘੱਲਣਾ ਚਾਹੁੰਦੇ ਹਾਂ। ਵਿਧਾਨ ਸਭਾ ਕਾਨੂੰਨ ਬਣਾਉਣ ਵਾਸਤੇ ਮੇਰੇ ਵੀਰੋ, ਇਹ ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ ਹੈ। ਉਹਨਾਂ ਵਾਸਤੇ ਜਿਹੜੀ ਜਗ੍ਹਾ ਬਣੀ ਹੈ, ਤੁਹਾਨੂੰ ਵੀ ਪਤਾ ਕਾਨੂੰਨ ਤੋੜਨ ਵਾਲਿਆਂ ਵਾਸਤੇ ਕਿਹੜੀ ਜਗ੍ਹਾ ਬਣਾਈ ਹੈ ਸਰਕਾਰ ਨੇ, ਉਹਨਾਂ ਵਾਸਤੇ ਉਹ ਜਗ੍ਹਾ। ਕਾਨੂੰਨ ਬਣਾਉਣ ਵਾਲਿਆਂ ਵਾਸਤੇ ਵਿਧਾਨ ਸਭਾ। ਹੱਥ ਜੋੜ ਕੇ ਸਾਡੀ ਬੇਨਤੀ ਹੈ ਸਮੁੱਚੇ ਤਰਨਤਾਰਨ ਵਾਲੇ ਭਰਾਵਾਂ ਨੂੰ, ਇਹ ਫਤਵਾ ਅੱਜ ਤੁਸੀਂ ਜਾਰੀ ਕਰਨਾ। ਸਾਰਿਆਂ ਨਾਲੋਂ ਵੱਧ ਪੀੜਤ ਅੱਜ ਤਰਨਤਾਰਨ ਦਾ ਇਹ ਜਿਹੜਾ ਪੁਲਿਸ ਡਿਸਟ੍ਰਿਕਟ ਹੈ ਉਹ ਹੈ, ਉਸ ਤੋਂ ਬਾਅਦ ਨਾਲ ਦੇ ਜ਼ਿਲ੍ਹੇ ਨੇ। ਅਸੀਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਵਾਂਗੇ, ਤੁਸੀਂ ਤਰਨਤਾਰਨ ਦੀ ਅਸੈਂਬਲੀ ਚੋਣ ਸਾਡੇ ਅਜ਼ੀਜ਼ ਕਰਨਵੀਰ ਸਿੰਘ ਬੁਰਜ ਨੂੰ ਤੇ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਜਿਤਾਓ। ਸਰਕਾਰ ਆਂਦੇ ਹੀ ਸਾਡੀ ਟੌਪ ਪ੍ਰਾਇਓਰਿਟੀ ਇਹਨਾਂ ਗੈਂਗਸਟਰਾਂ ਨੂੰ ਨਿਊਟਰਲਾਈਜ਼ ਕਰਨ ਦੀ ਹੋਏਗੀ। ਸਾਡੀ ਪਹਿਲੀ ਵਚਨਬੱਧਤਾ ਤੁਹਾਡੇ ਨਾਲ।